ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਸੋਲਾਂ ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖੋ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਅੱਜ ਤਰੀਕ ਹੈਗੀ ਸੋਲਾਂ ਜੂਨ। ਲਗਾਤਾਰ ਪੰਜਾਬ ਦੇ ਵਿੱਚ ਗਰਮੀ ਦਾ ਦੌਰ ਦੇਖਣ ਨੂੰ ਮਿਲ ਰਿਹਾ ਹੈ। ਟੈਂਪਰੇਚਰ ਵੀ ਪੰਤਾਲੀ ਛਿਆਲੀ ਡਿਗਰੀ ਦੇ ਆਸ-ਪਾਸ ਬਣਿਆ ਹੋਇਆ ਹੈ। ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਅਜੇ ਨਹੀਂ ਦੇ ਰਹੀ। ਦੂਸਰੀ ਤਰਫ ਰਾਤਾਂ ਦਾ ਟੈਂਪਰੇਚਰ ਵੀ ਆਮ ਨਾਲੋਂ ਵੱਧ ਚੱਲ ਰਿਹਾ ਹੈ, ਤਕਰੀਬਨ ਤੇਤੀ ਚੌਂਤੀ ਡਿਗਰੀ ਦੇ ਆਸ-ਪਾਸ ਪੁੱਜ ਚੁੱਕਾ ਹੈ। ਹੋ ਸਕਦਾ ਕਿ ਜਿਵੇਂ ਅੱਜ ਸਵੇਰ ਵੇਲੇ ਤੋਂ ਹੀ ਗਰਮੀ ਅਤੇ ਹੁੰਮਸ ਵਾਲਾ ਮਾਹੌਲ ਬਣਿਆ ਹੋਇਆ ਹੈ, ਦੁਪਹਿਰ ਵੇਲੇ ਹੀਟ ਸੈੱਲ ਬਣਨ ਦੇ ਨਾਲ ਥੋੜ੍ਹੀ ਬਹੁਤੀ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਵੀ ਦੇਖੀਆਂ ਜਾ ਸਕਦੀਆਂ ਹਨ ਅਤੇ ਠੰਡੀ ਹਨੇਰੀ ਵੀ ਚੱਲ ਸਕਦੀ ਹੈ। ਇਹ ਮਾਝੇ, ਮਾਲਵੇ ਅਤੇ ਦੁਆਬੇ ਦੇ ਕਿਸੇ ਇਲਾਕਿਆਂ ਦੇ ਵਿੱਚ ਵੀ ਹੋ ਸਕਦੀ ਹੈ। ਖਾਸ ਕਰਕੇ ਜ਼ਿਆਦਾਤਰ ਚਾਂਸ ਤਾਂ ਹੁੰਦੇ ਹਨ ਮਾਲਵੇ ਏਰੀਏ ਦੇ, ਜੋ ਰਾਜਸਥਾਨ ਦੇ ਨਾਲ ਲੱਗਦੇ ਹਨ। ਇੱਧਰ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਸਭ ਤੋਂ ਪਹਿਲਾਂ ਹਨੇਰੀ ਜਾਂ ਹੀਟ ਸੈੱਲ ਬਣਦੇ ਹਨ, ਕਿਉਂਕਿ ਪਹਾੜਾਂ ਦੀ ਸਾਈਡ ਤੋਂ ਲਗਾਤਾਰ ਬੱਦਲਵਾਈ ਹੇਠਾਂ ਵੱਲ ਨੂੰ ਆ ਜਾਂਦੀ ਹੈ, ਜਿਸ ਕਰਕੇ ਠੰਡੀ ਹਨੇਰੀ ਪੰਜਾਬ ਦੇ ਵਿੱਚ ਚੱਲ ਸਕਦੀ ਹੈ। ਦੂਸਰੀ ਤਰਫ ਗਰਮੀ ਤੋਂ ਰਾਹਤ ਜਲਦ ਮਿਲਣ ਜਾ ਰਹੀ ਹੈ। ਅਠਾਰਾਂ ਤਰੀਕ ਦੇ ਆਸ-ਪਾਸ ਪੰਜਾਬ ਦੇ ਵਿੱਚ ਮੀਂਹ ਹਨੇਰੀ ਵਾਲਾ ਦੌਰ ਦੇਖਿਆ ਜਾਵੇਗਾ ਅਤੇ ਇੱਕ ਵਾਰ ਫਿਰ ਤੋਂ ਟੈਂਪਰੇਚਰ ਹੈ ਜਿਹੜਾ ਚਾਲੀ ਡਿਗਰੀ ਤੋਂ ਹੇਠਾਂ ਆ ਜਾਵੇਗਾ। ਉਹਦੇ ਵਿੱਚ ਤਿੰਨ ਤੋਂ ਚਾਰ ਦਿਨ ਲਗਾਤਾਰ ਪੰਜਾਬ ਵਿੱਚ ਮੀਂਹ ਹਨੇਰੀ ਰਹੇਗਾ। ਇੱਕ ਦੋ ਵਾਰ ਤਕੜੀਆਂ ਕਾਰਵਾਈਆਂ ਮੀਂਹ ਦੀਆਂ ਵੀ ਦੇਖਣ ਨੂੰ ਮਿਲ ਸਕਦੀਆਂ ਹਨ। ਕੁੱਲ ਮਿਲਾ ਕੇ ਕਹਾਣੀ ਇੰਨੀ ਹੈ ਕਿ ਕੱਲ੍ਹ ਦਾ ਦਿਨ ਅਤੇ ਪਰਸੋਂ ਅਠਾਰਾਂ ਤਰੀਕ ਦੀ ਦੁਪਹਿਰ ਤੋਂ ਬਾਅਦ ਇਹ ਸਿਸਟਮ ਅੰਜਾਮ ਦੇਵੇਗਾ। ਉਹਨੇ ਦੋ ਦਿਨ ਪੰਜਾਬ ਵਿੱਚ ਗਰਮੀ ਦਾ ਦੌਰ ਇਸੇ ਤਰ੍ਹਾਂ ਹੀ ਦੇਖਿਆ ਜਾਵੇਗਾ।